ਕਿ ਇਹ ਜਿਹੜਾ ਸੰਸਾਰ ਤੋਂ ਭਵਜਲ ਪਾਰ ਲੰਘਾਵਣ ਹਾਰਾ, ਇਹ ਕੀ ਸਿਸਟਮ ਹੈ। ਹੁਣ ਇੱਥੇ ਗੁਰੂ ਨਾਨਕ ਦੇਵ ਆਪਦੀ ਗੱਲ ਦਾ ਸਾਰੀ ਦਾ ਨਿਚੋੜ ਦੇ ਰਹੇ ਆ ਜੋਗੀਆਂ ਨੂੰ। ਕਹਿੰਦੇ ਪਵਨ ਆਰੰਭ। ਹੁਣ ਆਹ ਜਿਹੜੀ ਗੱਲ ਆ ਨਾ, ਜਦੋਂ ਤੁਸੀਂ ਆਇਨਸਟੀਨ ਨੂੰ ਪੜ੍ਹੋਗੇ, ਉਦੋਂ ਬੜੇ ਜਿਹੜੇ ਉਦੋਂ ਵੱਡਾ ਤਾਂ ਕਾਹਨੂੰ ਕੋਈ ਹੋਏ ਨਹੀਂ, ਆਇਨਸਟੀਨ ਹੀ ਵੱਡੇ ਥਾਂ। ਉਦੋਂ ਬਾਅਦ ਵੀ ਜਿਹੜੇ ਵਿਗਿਆਨੀ ਹੋਏ ਆ, ਉਹ ਇਸੇ ਗੱਲ ਤੇ ਲੱਗੇ ਹੋਏ ਆ ਕਿ ਇਹ ਬ੍ਰਹਿਮੰਡ ਆ ਜਿਹੜਾ, ਇਹਦੀ ਜਿਹੜੀ ਆਰੰਭਤਾ ਹੈ ਪਵਨ ਤੋਂ ਹੋਈ ਆ। ਤੇ ਇਹੀ ਸਾਢੇ ਪੰਜ ਸੌ ਸਾਲ ਪਹਿਲਾਂ ਬਾਬਾ ਲਿਖ ਕੇ ਦੇਈ ਬੈਠਾ ਹੈ, ਪਵਨ ਆਰੰਭ ਸਤਿਗੁਰ ਮਤ ਬੇਲਾ। ਪਾਤਸ਼ਾਹ ਕਹਿੰਦੇ ਪ੍ਰਾਣ ਆ ਜਿਹੜਾ, ਜਿਹੜਾ ਪਰਮਾਣੂ ਆ ਜਿਹੜਾ, ਜਿਹੜਾ ਛੁਪਿਆ ਹੋਇਆ ਕਣ ਕਣ ਦੇ ਵਿੱਚ, ਇਹ ਜਿਹੜਾ ਮੁੱਢ ਹੈ ਇਹਦਾ, ਜਦੋਂ ਸ੍ਰਿਸ਼ਟੀ 'ਚ ਬਣਦਾ ਫੈਲਦਾ ਪਵਨ ਤੋਂ ਹੈ। ਇਹੀ ਗੱਲ ਅਸੀਂ ਸਤਿਗੁਰੂ ਤੋਂ ਸਿੱਖਣੀ ਹੈ ਕਿ ਆਰੰਭ ਕਿੱਥੋਂ ਹੋਇਆ ਤੇ ਜੁੜਨਾ ਕਿੱਥੇ ਹੈ। ਇਸੇ ਕਰਕੇ ਪਵਨ ਨੂੰ Guru ਕਿਹਾ ਗੁਰੂ ਨਾਨਕ ਨੇ ਵੀ ਆਰੰਭ ਤਾਂ ਇਹ ਤੋਂ ਹੈ। ਪਵਨ ਆਰੰਭ ਸਤਿਗੁਰ ਮਤ ਬੇਲਾ। ਸ਼ਬਦ Guru, ਜਿਹੜਾ ਸ਼ਬਦ ਸੁਭਾਏ ਮਾਨ ਹੈ ਕਣ ਕਣ ਦੇ ਵਿੱਚ ਓੰਕਾਰ ਦੇ ਰੂਪ 'ਚ, ਉਹਦੇ 'ਚ ਅਸੀਂ ਆਪਣੀ ਸੁਰਤ ਜੋੜਨੀ।